ਅੱਜ ਦੀ ਆਪਣੀ ਫਿਲਮ ਹੈਗੀ ਆ ਜੀ ਵਿੱਕੀ ਡੋਨਰ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਫਿਲਮ ਬਣ ਕੇ ਤਿਆਰ ਹੁੰਦੀ ਆ। ਇਹਦੇ ਡਾਇਰੈਕਟਰ ਨੇ ਸ਼ੂਜੀਤ ਸਰਕਾਰ ਤੇ ਇਹਨੂੰ ਪ੍ਰੋਡਿਊਸ ਕੀਤਾ ਵਾ ਜਾਣੇ ਪਛਾਣੇ ਫਿਲਮ ਦੇ ਐਕਟਰ ਜੌਨ ਅਬਰਾਹਿਮ ਨੇ। ਆਯੁਸ਼ਮਾਨ ਖੁਰਾਣਾ ਤੇ ਯਾਮੀ ਗੌਤਮ, ਇਹਨਾਂ ਦੋਨਾਂ ਦੀ ਇਹ ਡੈਬਿਊ ਫਿਲਮ ਸੀ। ਫਿਲਮ ਦਾ ਪਲਾਟ ਇੱਕ ਬਹੁਤ ਹੀ ਇੰਟਰਸਟਿੰਗ ਟੌਪਿਕ ਦੇ ਉੱਪਰ ਹੈਗਾ, ਸਪਰਮ ਡੋਨੇਸ਼ਨ ਦੇ ਉੱਪਰ ਤੇ ਇਨਫਰਟੀਲਿਟੀ ਦੇ ਉੱਪਰ। ਆਪਣੇ ਬਿਲਕੁਲ ਅਜੀਬ ਪਲਾਟ ਹੋਣ ਦੇ ਕਾਰਨ ਇਸ ਫਿਲਮ ਨੂੰ ਲੋਕਾਂ ਨੇ ਬਹੁਤ ਹੀ ਜ਼ਿਆਦਾ ਪਸੰਦ ਕੀਤਾ। ਇਸੇ ਕਾਰਨ ਇਹਨੂੰ ਬਹੁਤ ਸਾਰੇ ਫਿਲਮ ਫੈਸਟੀਵਲਸ ਦੇ ਵਿੱਚ ਲਿਜਾਇਆ ਗਿਆ ਤੇ ਉੱਥੇ ਇਸ ਫਿਲਮ ਨੇ ਬਹੁਤ ਸਾਰੇ ਅਵਾਰਡ ਜਿੱਤੇ। ਹੁਣ ਆਪਾਂ ਚੱਲਦੇ ਹਾਂ ਫਿਲਮ ਦੀ ਕਹਾਣੀ ਵੱਲ। ਡਾਕਟਰ ਬਲਦੇਵ ਚੱਢਾ ਇੱਕ ਫਰਟੀਲਿਟੀ ਐਕਸਪਰਟ ਨੇ। ਉਹਨਾਂ ਵਿਆਹੇ ਜੋੜਿਆਂ ਦੀ ਮਦਦ ਕਰਦੇ ਨੇ ਜਿਨ੍ਹਾਂ ਨੂੰ ਪੇਰੈਂਟਸ ਬਣਨ ਦੇ ਵਿੱਚ, ਮਾਂ-ਬਾਪ ਬਣਨ ਦੇ ਵਿੱਚ ਪਰੇਸ਼ਾਨੀ ਆ ਰਹੀ ਆ, ਤੇ ਉਹ ਆਪਣਾ ਕਲੀਨਿਕ ਚਲਾ ਰਹੇ ਨੇ ਦਿੱਲੀ ਦੇ ਦਰਿਆਗੰਜ ਇਲਾਕੇ ਦੇ ਵਿੱਚ। ਤੇ ਨਾਲ ਦੀ ਨਾਲ ਇੱਕ ਸਪਰਮ ਬੈਂਕ ਵੀ ਹੈ ਉਹਨਾਂ ਦਾ, ਜਿੱਥੇ ਉਹ ਅਲੱਗ-ਅਲੱਗ ਮਰਦਾਂ ਦੇ ਸਪਰਮਸ ਨੂੰ ਇਕੱਠਾ ਕਰ ਲੈਂਦੇ ਆ ਤਾਂ ਕਿ ਕਦੇ ਕਿਸੇ ਜੋੜੇ ਨੂੰ ਉਹਦੀ ਮਦਦ ਦੀ ਲੋੜ ਪੈ ਸਕਦੀ ਆ। ਸਫਲਤਾ ਤੋਂ ਜ਼ਿਆਦਾ ਡਾਕਟਰ ਬਲਦੇਵ ਚੱਢਾ ਹੋਣਾਂ ਨੂੰ ਅੱਜ ਤੱਕ ਅਸਫਲਤਾ ਮਿਲੀ ਆ, ਕਿਉਂਕਿ ਜਿੰਨੇ ਵੀ ਮਰਦਾਂ ਨੇ ਉਹਨਾਂ ਨੂੰ ਆਪਣਾ ਆਪਣਾ ਸਪਰਮ ਡੋਨੇਟ ਕੀਤਾ, ਉਹ ਕੋਈ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦਾ ਨਹੀਂ ਸੀ। ਇਸੇ ਕਰਕੇ ਉਹ ਭਾਲ ਦੇ ਵਿੱਚ ਨੇ ਕਿਸੇ ਇਹੋ ਜਿਹੇ ਇਨਸਾਨ ਦੀ ਜਿਹਦਾ ਸਪਰਮ ਇੱਕ ਚੰਗੀ ਕੁਆਲਿਟੀ ਦਾ ਹੋਵੇ। ਇੱਥੇ ਫਿਲਮ ਦੇ ਵਿੱਚ ਆਉਂਦਾ ਪਹਿਲੀ ਵਾਰੀ ਵਿਕਰਮ ਉਰਫ ਵਿੱਕੀ ਅਰੋੜਾ। punjabi ਫੈਮਿਲੀ ਦੇ ਨਾਲ ਸੰਬੰਧ ਰੱਖਦਾ ਇਹ ਨੌਜਵਾਨ ਆਪਣੇ ਵਿਧਵਾ ਮਾਤਾ ਡੋਲੀ ਹੋਣਾਂ ਦੀ ਇੱਕੋ ਇੱਕ ਸੰਤਾਨ ਆ, ਜਿਹੜੇ ਕਿ ਦਿੱਲੀ ਦੇ ਲਾਜਪਤ ਨਗਰ ਦੇ ਵਿੱਚ ਇੱਕ ਛੋਟਾ ਜਿਹਾ ਬਿਊਟੀ ਪਾਰਲਰ ਚਲਾ ਰਹੇ ਆ। ਤੇ ਵਿੱਕੀ ਤੇ ਉਹਨਾਂ ਦੇ ਮਦਰ ਡੋਲੀ ਤੋਂ ਬਿਨਾਂ ਉਹਨਾਂ ਦੇ ਨਾਲ ਰਹਿੰਦੇ ਨੇ ਵਿੱਕੀ ਦੇ ਦਾਦੀ। ਵਿੱਕੀ ਕੋਈ ਕੰਮਕਾਰ ਨਹੀਂ ਕਰਦਾ, ਨਾ ਆਪਣੇ ਮਦਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਆਰਥਿਕ ਸਹਾਇਤਾ ਕਰਦਾ, ਪਰ ਹਾਂ ਜੌਬ ਉਹ ਲੱਭਦਾ ਰਹਿੰਦਾ ਤਾਂ ਕਿ ਕੋਈ ਨਾ ਕੋਈ ਪੈਸਾ ਧੇਲਾ ਉਹ ਵੀ ਕਮਾ ਲਵੇ। ਹੁਣ ਡਾਕਟਰ ਬਲਦੇਵ ਚੱਢਾ ਦੀ ਮੁਲਾਕਾਤ ਇੱਕ ਦਿਨ ਹੁੰਦੀ ਆ ਵਿੱਕੀ ਦੇ ਨਾਲ, ਤੇ ਉਹਨਾਂ ਨੂੰ ਵਿੱਕੀ ਦਾ ਇਹ ਕਰੈਕਟਰ, ਇੱਕ ਮਸਤ ਮੌਲਾ ਬੰਦਾ, ਉਹਨਾਂ ਨੂੰ ਬੜਾ ਪਸੰਦ ਆਉਂਦਾ ਤੇ ਉਹਨਾਂ ਨੂੰ ਇਹ ਲੱਗਦਾ ਕਿ ਵਿੱਕੀ ਹੀ ਉਹ ਬੰਦਾ ਵਾ ਜਿਹਦੀ ਉਹਨਾਂ ਨੂੰ ਇੰਨੇ ਟਾਈਮ ਤੋਂ ਭਾਲ ਆ। ਤੇ ਹੁਣ ਉਹ ਲਗਾਤਾਰ ਲੱਗ ਜਾਂਦੇ ਆ ਉਹਨੂੰ ਤੰਗ ਪਰੇਸ਼ਾਨ ਕਰਨ। ਕਿਸ ਚੀਜ਼ ਲਈ? ਕਿ ਉਹ ਉਹਨਾਂ ਦਾ ਉਹ ਵਾਲਾ ਸਪਰਮ ਡੋਨੇਟਰ ਬਣੇ। ਤੇ ਲਗਾਤਾਰ ਉਹਨੂੰ ਪਰੇਸ਼ਾਨ ਕਰਦੇ ਰਹਿੰਦੇ ਆ, ਕਰਦੇ ਰਹਿੰਦੇ ਆ, ਜਦੋਂ ਤੱਕ ਕਿ ਉਹ ਇਹ ਚੀਜ਼ ਕਰਨ ਲਈ ਹਾਂ ਨਹੀਂ ਕਹਿ ਦਿੰਦਾ। ਸਟਾਰਟਿੰਗ ਦੇ ਵਿੱਚ ਵਿੱਕੀ ਇਸ ਚੀਜ਼ ਤੋਂ ਬਿਲਕੁਲ ਮਨਾ ਕਰਦਾ, ਪਰ ਜਦੋਂ ਉਹਨੂੰ ਡਾਕਟਰ ਬਲਦੇਵ ਚੱਢਾ ਬਹੁਤ ਜ਼ਿਆਦਾ ਸੈਲਰੀ ਆਫਰ ਕਰਦੇ ਆ ਤਾਂ ਫਿਰ ਉਹ ਇਹ ਚੀਜ਼ ਕਰਨ ਲਈ ਮੰਨ ਜਾਂਦਾ। ਹੁਣ ਇਸ ਤੋਂ ਬਾਅਦ ਡਾਕਟਰ ਚੱਢਾ ਵਿੱਕੀ ਦੇ ਸਿਮਨ ਨੂੰ ਟੈਸਟ ਕਰਵਾਉਂਦੇ ਆ ਇੱਕ ਬਹੁਤ ਹੀ ਵੱਡੀ ਲੈਬ ਤੋਂ।
ਤੇ ਉਹਦੇ ਰਿਜ਼ਲਟ ਦੇਖ ਕੇ ਉਹ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਆ। ਤੇ ਹੁਣ ਡਾਕਟਰ ਬਲਦੇਵ ਚੱਡਾ ਵਿੱਕੀ ਦੇ ਇਹਨਾਂ ਹੀ ਸੈਂਪਲਸ ਨੂੰ ਯੂਜ਼ ਕਰਦੇ ਆ ਆਪਣੇ ਅਲੱਗ-ਅਲੱਗ ਪੇਸ਼ੈਂਟਸ ਦੇ ਉੱਪਰ, ਤੇ ਜਿੱਥੋਂ ਉਹਨਾਂ ਨੂੰ ਬਹੁਤ ਜ਼ਿਆਦਾ ਸਫਲਤਾ ਮਿਲਦੀ ਆ। ਹੁਣ ਜਦੋਂ ਵਿੱਕੀ ਦੇ ਕੁਝ ਨਿੱਜੀ ਖਾਸ ਦੋਸਤਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗਦਾ ਤਾਂ ਉਹ ਵਿੱਕੀ ਦਾ ਮਜ਼ਾਕ ਉਡਾਉਂਦੇ ਆ, ਤਾਂ ਇਸੇ ਕਾਰਨ ਵਿੱਕੀ ਇਸ ਚੀਜ਼ ਬਾਰੇ ਜ਼ਿਆਦਾ ਲੋਕਾਂ ਨੂੰ ਨਹੀਂ ਦੱਸਦਾ। ਪਰ ਹੁਣ ਕਿਉਂਕਿ ਉਹਦੇ ਕੋਲ ਪੈਸਾ ਹੈ ਤਾਂ ਉਹ ਪੈਸੇ ਨੂੰ ਉਹ ਖਰਚ ਕਰਨਾ ਸ਼ੁਰੂ ਕਰਦਾ ਆਪਣੇ ਘਰ ਦੀ ਰੈਨੋਵੇਸ਼ਨ ਦੇ ਉੱਪਰ ਤੇ ਆਪਣੇ ਮਦਰ ਦੇ ਪਾਰਲਰ ਦੇ ਉੱਪਰ। ਤੇ ਹੁਣ ਚੱਡਾ ਸਾਹਿਬ ਵੀ ਚੰਗੀ ਤਰ੍ਹਾਂ ਦੇ ਨਾਲ ਕਮਾਈ ਕਰ ਰਹੇ ਆ। ਵਿੱਕੀ ਦੀ ਮੁਲਾਕਾਤ ਹੁੰਦੀ ਆ ਇੱਕ ਬਹੁਤ ਹੀ ਮਿਹਨਤੀ ਅਕਾਊਂਟੈਂਟ ਦੇ ਨਾਲ, ਅਸ਼ਿਮਾ ਰੋਏ। ਬਹੁਤ ਸਾਰੀਆਂ ਮੁਲਾਕਾਤਾਂ ਤੋਂ ਬਾਅਦ ਉਹ ਦੋਨੇ ਇੱਕ ਦੂਸਰੇ ਨੂੰ ਪਿਆਰ ਕਰਨ ਲੱਗ ਜਾਂਦੇ ਆ। ਪਰ ਇੱਥੇ ਇੱਕ ਪ੍ਰੋਬਲਮ ਆ, ਅਸ਼ਿਮਾ ਰੋਏ ਬੰਗਾਲ ਤੋਂ ਨੇ ਤੇ ਜਦੋਂ ਕਿ ਵਿੱਕੀ punjabi ਆ। ਦੂਸਰੀ ਗੱਲ ਇਹ ਆ, ਅਸ਼ਿਮਾ ਰੋਏ ਦਾ ਪਹਿਲਾਂ ਹੀ ਇੱਕ ਵਾਰ ਤਲਾਕ ਹੋ ਚੁੱਕਿਆ, ਤਾਂ ਦੋਨਾਂ ਨੂੰ ਇਹ ਲੱਗਦਾ ਕਿ ਦੋਨਾਂ ਦੇ ਪਰਿਵਾਰ ਵਾਲੇ ਇਸ ਰਿਲੇਸ਼ਨ ਦਾ ਵਿਰੋਧ ਕਰਨਗੇ, ਪਰ ਫਾਈਨਲੀ ਦੋਨੇ ਆਪਣੇ ਆਪਣੇ ਪਰਿਵਾਰ ਵਾਲਿਆਂ ਨੂੰ ਮਨਾ ਲੈਂਦੇ ਆ। ਹੁਣ ਵਿਆਹ ਤੋਂ ਬਾਅਦ ਵਿੱਕੀ ਆਪਣਾ ਪੁਰਾਣਾ ਜਿਹੜਾ ਉਹਦਾ ਪਾਸਟ ਆ, ਜਦੋਂ ਉਹ ਆਪਣਾ ਸਪਰਮ ਡੋਨੇਟ ਕਰਦਾ ਸੀ, ਉਹਨੂੰ ਪੂਰੀ ਤਰ੍ਹਾਂ ਨਾਲ ਲੋਕਾਂ ਤੋਂ ਲੁਕਾਉਂਦਾ ਵਾ ਤੇ ਇਹ ਚੀਜ਼ ਕਰਨੀ ਬੰਦ ਕਰ ਦਿੰਦਾ। ਤੇ ਉਧਰੋਂ ਚੱਡਾ ਸਾਹਿਬ ਬਹੁਤ ਵਾਰ ਵਿੱਕੀ ਨੂੰ ਕੰਟੈਕਟ ਕਰਨ ਦੀ ਟਰਾਈ ਕਰਦੇ ਆ, ਪਰ ਹੁਣ ਵਿੱਕੀ ਕਿਉਂਕਿ ਉਹ ਵਿਆਹਿਆ ਜਾ ਚੁੱਕਿਆ ਤਾਂ ਉਹਨਾਂ ਨੂੰ ਇਗਨੋਰ ਕਰਨ ਦੇ ਵਿੱਚ ਹੀ ਆਪਣਾ ਭਲਾ ਸਮਝਦਾ। ਪਰ ਹੁਣ ਕੁਝ ਟਾਈਮ ਤੋਂ ਬਾਅਦ ਕਿਉਂਕਿ ਇਹਨਾਂ ਦੇ ਆਪਣੇ ਵੀ ਕੋਈ ਬੱਚਾ ਨਹੀਂ ਹੋ ਰਿਹਾ, ਤਾਂ ਜਦੋਂ ਇਹ ਟੈਸਟ ਕਰਵਾਉਂਦੇ ਆ ਤਾਂ ਪਤਾ ਲੱਗਦਾ ਕਿ ਜੋ ਅਸ਼ਿਮਾ ਨੇ ਉਹ ਬੱਚਾ ਪੈਦਾ ਕਰਨ ਦੇ ਵਿੱਚ ਅਸਮਰਥ ਨੇ। ਪਰ ਵਿੱਕੀ ਇੱਥੇ ਇਹ ਵਾਲਾ ਟੈਸਟ ਕਰਵਾਉਣ ਤੋਂ ਮਨਾ ਕਰ ਦਿੰਦਾ ਤੇ ਫਾਈਨਲੀ ਅਸ਼ਿਮਾ ਦੇ ਕੋਲੇ ਇਹ ਚੀਜ਼ ਮੰਨ ਲੈਂਦਾ ਕਿ ਹਾਂ, ਉਹ ਇੱਕ ਸਪਰਮ ਡੋਨੇਟਰ ਰਿਹਾ ਵਾ। ਅਸ਼ਿਮਾ ਦੇ ਲਈ ਇਹ ਚੀਜ਼ ਬਹੁਤ ਹੀ ਜ਼ਿਆਦਾ ਅਜੀਬ ਸੀ ਕਿ ਉਹਦੇ ਹਸਬੈਂਡ ਦਾ ਪੁਰਾਣਾ ਜਿਹੜਾ ਪਾਸਟ ਆ ਤੇ ਪ੍ਰੋਫੈਸ਼ਨ ਆ ਉਹ ਕਿੰਨਾ ਅਜੀਬ ਸੀ, ਤਾਂ ਉਹਨਾਂ ਨੂੰ ਗੁੱਸਾ ਆਉਂਦਾ ਤੇ ਉਹ ਵਾਪਸ ਆਪਣੇ ਪੇਰੈਂਟਸ ਦੇ ਕੋਲ ਚਲੇ ਜਾਂਦੇ ਆ। ਵਿੱਕੀ ਇੱਥੇ ਉਦਾਸ ਵੀ ਹੁੰਦਾ ਕਿਉਂਕਿ ਅਸ਼ਮਾ ਜਾ ਚੁੱਕੀ ਆ, ਤੇ ਦੂਸਰਾ ਉਹਨੂੰ ਗੁੱਸਾ ਵੀ ਆਉਂਦਾ ਡਾਕਟਰ ਚੱਡਾ ਤੇ, ਤਾਂ ਉਹਨਾਂ ਦੇ ਨਾਲ ਉਹ ਸਾਰੇ ਆਪਣੇ ਕੰਟੈਕਟ ਬੰਦ ਕਰ ਦਿੰਦਾ। ਤੇ ਉਧਰੋਂ ਕਿਉਂਕਿ ਵਿੱਕੀ ਨੇ ਆਪਣੇ ਮਦਰ ਦੇ ਪਾਰਲਰ ਦੇ ਉੱਪਰ ਬਹੁਤ ਜ਼ਿਆਦਾ ਪੈਸਾ ਖਰਚ ਕੀਤਾ, ਤਾਂ ਉਸ ਪਾਰਲਰ ਦੇ ਉੱਪਰ ਵੀ ਇਨਕਮ ਟੈਕਸ ਵਾਲਿਆਂ ਦੀ ਰੇਡ ਪੈਂਦੀ ਆ। ਵਿੱਕੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਇਸ ਸ਼ੱਕ ਦੇ ਵਿੱਚ ਕਿ ਸ਼ਾਇਦ ਉਹਦੇ ਕੋਲੇ ਬਹੁਤ ਸਾਰੀ ਬਲੈਕ ਮਨੀ ਆ, ਪਰ ਇੱਥੇ ਉਹਦੀ ਹੈਲਪ ਕਰਦੇ ਨੇ ਫੇਰ ਤੋਂ ਡਾਕਟਰ ਚੱਡਾ, ਤੇ ਫਾਈਨਲੀ ਉਹ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਉਹਦਾ ਇਹ ਪ੍ਰੋਫੈਸ਼ਨ ਜ਼ਾਹਰ ਕਰ ਦਿੰਦੇ ਆ। ਵਿੱਕੀ ਦੇ ਮਦਰ ਨੂੰ ਇਹ ਚੀਜ਼ ਬਹੁਤ ਹੀ ਬੁਰੀ ਲੱਗਦੀ ਆ, ਬਹੁਤ ਹੀ ਉਹ ਸ਼ਰਮਿੰਦਾ ਹੁੰਦੇ ਆ ਤੇ ਇਸ ਤੋਂ ਬਾਅਦ ਉਹ ਆਪਣੀ ਨੂੰਹ ਅਸ਼ਿਮਾ ਦੇ ਸਾਹਮਣੇ ਮਾਫੀ ਮੰਗਦੇ ਆ। ਪਰ ਇੱਥੇ ਵਿੱਕੀ ਨੂੰ ਇੱਕ ਅਜੀਬ ਥਾਂ ਤੋਂ ਸਪੋਰਟ ਮਿਲਦੀ ਆ। ਉਹਨੂੰ ਸਪੋਰਟ ਕਰਨ ਵਾਲੇ ਨੇ ਵਿੱਕੀ ਦੇ ਆਪਣੇ ਹੀ ਦਾਦੀ ਤੇ ਦੂਸਰੇ ਅਸ਼ਿਮਾ ਦੇ ਫਾਦਰ, ਤੇ ਜਿਹੜੇ ਕਿ ਵਿੱਕੀ ਦੇ ਮਦਰ ਨੂੰ ਇਹ ਸਮਝਾਉਂਦੇ ਆ ਕਿ ਉਹਦੇ ਇਸ ਪ੍ਰੋਫੈਸ਼ਨ ਦੇ ਕਾਰਨ ਕਿੰਨੇ ਹੀ ਪਰਿਵਾਰਾਂ ਨੂੰ ਹੈਲਪ ਮਿਲੀ ਹੋਊਗੀ ਮਾਂ-ਬਾਪ ਬਣਨ ਦੇ ਵਿੱਚ। ਇਸ ਤੋਂ ਬਾਅਦ ਚੱਡਾ ਹੋਣੀ ਉਹ ਲਿਸਟ ਕੱਢ ਕੇ ਲਿਆਉਂਦੇ ਆ ਜਿਹੜੇ ਜਿਹੜੇ ਜੋੜਿਆਂ ਨੇ ਵਿੱਕੀ ਦਾ ਸਪਰਮ ਨੂੰ ਯੂਜ਼ ਕੀਤਾ। ਉਸ ਤੋਂ ਬਾਅਦ ਡਾਕਟਰ ਚੱਡਾ ਵਿੱਕੀ ਤੇ ਅਸ਼ਿਮਾ ਨੂੰ ਇੱਕ ਸਮਾਗਮ ਦੇ ਵਿੱਚ ਬੁਲਾਉਂਦੇ ਆ ਤੇ ਜਿੱਥੇ ਉਹਨਾਂ ਨੇ ਸਾਰੇ ਦੇ ਸਾਰੇ ਉਹ ਲੋਕ ਬੁਲਾਏ ਹੁੰਦੇ ਆ ਜਿਹੜੇ ਅੱਜ ਵਿੱਕੀ ਦੇ ਸਪਰਮ ਦੇ ਕਾਰਨ ਮਾਤਾ-ਪਿਤਾ ਬਣ ਸਕੇ। ਅਸ਼ਿਮਾ ਜਦੋਂ ਇਹ ਚੀਜ਼ ਦੇਖਦੇ ਆ ਕਿ ਕਿੰਨੇ ਜੋੜਿਆਂ ਦੇ ਘਰ ਅੱਜ ਸੰਤਾਨ ਹੈ ਤੇ ਉਹ ਸਾਰੇ ਕਿੰਨੇ ਖੁਸ਼ ਨੇ, ਤਾਂ ਇਸ ਤੋਂ ਬਾਅਦ ਵਿੱਕੀ ਦੇ ਪ੍ਰਤੀ ਜਿਹੜਾ ਉਹਨਾਂ ਦਾ ਗੁੱਸਾ ਵਾ ਉਹ ਬਿਲਕੁਲ ਖਤਮ ਹੋ ਜਾਂਦਾ। ਪਰ ਉਸ ਤੋਂ ਬਾਅਦ ਉਹ ਕਹਿੰਦੇ ਆ ਕਿ ਇੱਕ ਬੱਚਾ ਇਸ ਸਮਾਗਮ ਦੇ ਵਿੱਚੋਂ ਐਬਸੈਂਟ ਆ। ਉਹਦਾ ਕਾਰਨ ਇਹ ਹੈ ਕਿ ਕੁਝ ਟਾਈਮ ਪਹਿਲਾਂ ਹੀ ਉਹਦੇ ਜਿਹੜੇ ਮਾਪੇ ਸੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਦੇ ਵਿੱਚ ਉਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਹੈ ਤੇ ਉਹਦੇ ਦਾਦਾ ਦਾਦੀ ਕਿਉਂਕਿ ਉਹਨੂੰ ਸੰਭਾਲਣ ਤੋਂ ਅਸਮਰਥ ਨੇ ਤਾਂ ਉਹਨੂੰ ਇੱਕ ਅਨਾਥ ਆਸ਼ਰਮ ਦੇ ਵਿੱਚ ਭੇਜ ਦਿੰਦੇ ਆ। ਤੇ ਇੱਥੇ ਡਾਕਟਰ ਚੱਡਾ ਵਿੱਕੀ ਤੇ ਅਸ਼ਿਮਾ ਨੂੰ ਕਹਿੰਦੇ ਆ ਕਿ ਤੁਹਾਨੂੰ ਇਸ ਛੋਟੀ ਬੱਚੀ ਜਿਹਦਾ ਨਾਮ ਦੀਆ ਵਾ ਉਹਨੂੰ ਅਡਾਪਟ ਕਰਨਾ ਚਾਹੀਦਾ। ਅਸ਼ਿਮਾ ਨੂੰ ਇਹ ਗੱਲ ਚੰਗੀ ਲੱਗਦੀ ਆ। ਇਸ ਤੋਂ ਬਾਅਦ ਵਿੱਕੀ ਤੇ ਅਸ਼ਿਮਾ ਵਾਪਸ ਤੋਂ ਇਕੱਠੇ ਹੋ ਜਾਂਦੇ ਆ ਤੇ ਉਹ ਅਡਾਪਟ ਕਰ ਲੈਂਦੇ ਆ ਇਸ ਛੋਟੀ ਬੱਚੀ ਨੂੰ। ਤੇ ਵਿੱਕੀ ਇੱਕ ਵਾਰੀ ਫਿਰ ਤੋਂ ਡਾਕਟਰ ਚੱਡਾ ਦੇ ਉਸੇ ਕਲੀਨਿਕ ਦੇ ਵਿੱਚ ਆਪਣਾ ਉਹੀ ਕੰਮ ਸਪਰਮ ਡੋਨੇਸ਼ਨ ਦਾ ਕਰਨਾ ਸ਼ੁਰੂ ਕਰ ਦਿੰਦਾ ਤੇ ਇੱਥੇ ਹੀ ਇਸ ਹੈਪੀ ਨੋਟ ਦੇ ਉੱਪਰ ਇਹ ਫਿਲਮ ਖਤਮ ਹੋ ਜਾਂਦੀ ਹੈ।